ਮਹਿਲਾਂ ਦੀ ਰਾਣੀ ਨੀ। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਸ਼੍ਰੀ ਗੁਰੂ ਹਰ ਹਰਗੋਬਿੰਦ ਸਿੰਘ ਜੀ ਪਾਤਸ਼ਾਹੀ ਛੇਵੀਂ ਜੀ ਦਾ ਗੁਰਦੁਆਰਾ ਸਾਹਿਬ ਹੈ ਇਹ। ਤੇ ਆਪਾਂ ਨਾ ਰੋ- ਰਾਏਕੋਟ ਰੋਡ ਤੋਂ ਪਖੌੜ ਰੋਡ ਤੇ ਜਦੋਂ ਆਉਂਦੇ ਨਾ ਰਾਏਕੋਟ ਵੱਲੋਂ, ਉੱਥੇ ਗੁਰੂ ਘਰ ਆ ਜੀ, ਤੇ ਦਰਸ਼ਨ ਕਰੋ। ਆਪਾਂ ਅੰਦਰੋਂ ਤਾਂ ਜਾ ਕੇ ਦਰਸ਼ਨ ਕਰਿਆ ਆ, ਪਰ ਮੈਂ ਉੱਥੇ ਵੀਡੀਓ ਨਹੀਂ ਬਣਾਈ ਹੈਗੀ, ਵੈਸੇ ਹੀ ਨਹੀਂ ਮੈਨੂੰ ਚੰਗਾ ਲੱਗਿਆ ਆਪਾਂ ਦਰਬਾਰ ਸਾਹਿਬ 'ਚ ਬੈਠ ਕੇ ਵੀਡੀਓ ਬਣਾਈਏ। ਤੇ ਮੈਂ ਬਾਹਰੋਂ ਬਾਹਰੋਂ ਵੀਡੀਓ ਬਣਾਈ ਆ, ਤੇ ਤੁਸੀਂ ਵੀ ਇੱਕ ਵਾਰੀ ਬਸ ਦਰਸ਼ਨ ਕਰਨ ਲਈ ਹੈ ਨਾ ਆਪਾਂ ਵੀਡੀਓ ਪਾ ਦਿੰਦੇ ਹੁੰਦੇ ਆ, ਵੀ ਹੋਰ ਜਿਹੜੀ ਘਰੇ ਬੈਠੇ ਸੰਗਤਾਂ ਜਿਨ੍ਹਾਂ ਤੋਂ ਨਹੀਂ ਆਇਆ ਜਾਂਦਾ ਤੇ ਉਹ ਵੀ ਸਾਧ ਸੰਗਤ ਆਪਣੇ ਦਰਸ਼ਨ ਕਰ ਸਕਣ। ਵੈਸੇ ਮੈਂ ਸ਼ਾਟ ਲਿਆ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ, ਉਹ ਮੈਂ ਉੱਦਾਂ ਹੀ ਲਾ ਦੂੰ ਉੱਥੇ, ਪਰ ਆਪਾਂ ਬੋਲ ਨਹੀਂ ਸਕਦੇ ਦਰਬਾਰ ਸਾਹਿਬ ਦੇ ਵਿੱਚ, ਆਪਾਂ ਸ਼ਾਂਤੀ ਰਹਿੰਦੇ ਆ ਤੇ ਨਾ ਹੀ ਬੋਲਣਾ ਚਾਹੀਦਾ ਵਾ ਉੱਥੇ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਹੋਇਆ ਹੁੰਦਾ ਤੇ ਬੰਦਾ ਐਵੇਂ ਬ- ਬੋਲੀ ਜਾਵੇ ਚੰਗਾ ਜਿਹਾ ਨਹੀਂ ਲੱਗਦਾ ਉੱਥੇ। ਆਹ ਦੇਖੋ ਜੀ, ਆਹ ਗੁਰੂ ਘਰ ਹੈ ਜੀ, Shri Guru Hargobind Sahib ਮਹਾਰਾਜ ਪਾਤਸ਼ਾਹੀ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਗੁਰੂ ਘਰ ਹੈ ਇਹ। ਮਹਿਲਾਂ ਦੀ ਰਾਣੀ ਵਾਹ ਵਾਹ, Shri Guru Hargobind Sahib ਮੀਰੀ ਪੀਰੀ ਦੇ ਮਾਲਕ।